ਇਸ ਤਾਂ ਜੀ ਕੱਲ 7 ਤਰੀਕ ਨੂੰ 7 ਦਸੰਬਰ ਨੂੰ ਮੈਂ ਮੇਰੀ ਮੈਸੇਜ ਹੈ ਮੇਰੀ ਬੇਟੀ ਸਾਡੇ ਕੋ 11 ਵਜੇ ਘਰੋਂ ਗਏ ਆ ਜੀ ਜਲੰਧਰ ਵਾਸਤੇ ਕੋਈ ਉੱਥੇ ਸ਼ੋਪਿੰਗ ਕਰਨੀ ਸੀ ਮੇਰੀ ਬੇਟੀ ਆਈ ਹੈ ਬਾਰੋਂ ਤੋਂ ਉੱਥੇ ਗਏ ਆ ਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਕਰਦਾ ਜੀ ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ ਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ ਅਸੀਂ ਫਿਰ ਇਮੀਡੀਏਟਲੀ ਉੱਥੋਂ ਵਾਪਸ ਆ ਗਏ ਤੋ ਘਰਾਂ ਕੇ ਦੇਖਿਆ ਤੇ ਸਾਡਾ ਮੇਨ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ ਇਹ ਸੀਸੀਟੀਵੀ ਫੁਟੇਜ ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ ਜੀ ਕਿੰਨੇ ਜਣੇ داخل ਕੋਈ ਸੀ ਘਰ ਵਿੱਚ ਜਿਹੜੇ ਸੀਸੀਟੀਵੀ ਸੀਸੀਟੀਵੀ ਫੁਟੇਜ ਤੇ ਇੱਕ ਬੰਦਾ ਦਾ ਦਾਖਲ ਹੋਇਆ ਜੀ ਫਿਰ ਸਰ ਕੀ ਕੀ ਤੁਹਾਡੇ ਘਰੋਂ ਚੋਰੀ ਹੋਈ ਹੈ ਘਰ ਦੇ ਵਿੱਚੋਂ ਜੀ ਇੱਕ ਤੇ ਮੇਰੇ ਇੱਕ ਮੇਰੇ ਨਾਮ ਦੇ ਉੱਪਰ ਰਵਲਵਰ ਸੀ ਇੱਕ ਮੇਰੇ ਮੈਸੇਜ ਦੇ ਨਾਮ ਤੇ ਰਵਲਵਰ ਦੋ ਰਵਲਵਰ ਚੋਰੀ ਹੋਏ ਨੇ 8-10 ਟੋਲੇ ਸੋਨਾ ਹੈ ਜੀ ਕੁਛ ਉਹ ਬੀਟੀ ਆਈ ਹੋਈ ਬਾਹਰੋਂ ਇਸ ਕਰਕੇ ਥੋੜਾ ਜਿਹਾ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ ਤੋਂ ਸਰ ਇਹ ਵੀ ਪੀ ਵੀ ਪੀ 25000 ਦੀ ਨਕਦੀ ਜੀ ਸਰ ਕੋਈ ਪਛਾਣ ਚ ਆਇਆ ਕਿ ਜਿਹੜਾ ਕੋਈ ਨਹੀਂ ਸਰ ਉਹ ਉਹਨੇ ਮੂੰਹ ਤੇ ਉੱਪਰ ਮਾਸਕ ਪਾਇਆ ਹੋਇਆ ਸੀ ਜੀ ਮੂੰਹ ਬੰਨਿਆ ਸੀਗਾ ਸਾਡੀ ਪਛਾਣ ਚ ਨਹੀਂ ਆਇਆ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ ਸਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ ਚ ਨਹੀਂ ਹੋਣ ਕਰਕੇ ਕਿਸੇ ਦੇ ਸ਼ੱਕ ਨਹੀਂ ਕੀਤਾ ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ ਤੁਸੀਂ ਤੋਂ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੋਂ ਮੰਗੇ ਇਹ ਆਈਪੀ ਜਿਹੜੇ ਜੋ ਵੀ ਜਿਹੜਾ ਇਹਨੇ ਬੰਦੇ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਮੇਰਾ ਨਾਮ ਅਸਾਂ ਮੇਰਾ ਨਾਮ ਗੁਰਗਿੱਦਕਾ ਉਹਨਾਂ ਕੋਟੀ ਜਿਸ ਵਕਤ ਛੁਟਕੜੇ ਕਾ ਵਿੱਚ ਹੋਈ ਹੋਈ ਸੀ ਕਿੱਥੇ ਸੀ ਬਰਵਾਸਾ ਅਸੀਂ ਮੈਂ ਮੇਰੇ ਹਸਬੰਦ ਤੇ ਮੇਰੀ ਬੇਟੀ ਅਸੀਂ ਤਿੰਨੇ ਜਣੇ ਜਲੰਧਰ ਗਏ ਆ 11 ਵਜੇ ਸਾਢੇ 11 ਵਜੇ ਤਕਰੀਬ ਅਸੀਂ ਘਰੋਂ ਨਿਕਲੇ ਕਿਉਂਕਿ ਮੈਨੂੰ ਤਾਂ ਪਤਾ ਕਿ ਉਸਲੇ ਮੈਨੂੰ ਕੋਈ ਫੋਨ ਆਇਆ ਸੀਗਾ ਤੇ ਮੇਰੇ ਕੋਲ ਐਗਜ਼ੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਆ ਅਸੀਂ ਗੱਡੀ 'ਚ ਬੈਠੇ ਜਦੋਂ ਮੈਨੂੰ ਫੋਨ ਆਇਆ ਆ ਕਿ ਸਾਢੇ 3 ਵਜੇ 3 ਵਜੇ 39 40 ਮਿੰਟ ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਹੈ ਬਾਹਰ ਖੇਤਾਂ ਦਾ ਵੀ ਕੰਮ ਕਰਦਾ ਸੀ ਚਾਬੀ ਉਹਨੂੰ ਕਰਦੀ ਦੇ ਕੇ ਗਏ ਆ ਤੇ ਉਹ ਆਇਆ ਆ ਘਰ ਉਹਨੇ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਤੇ ਤੁਸੀਂ ਫਟਾਫਟ ਆ ਜਾਓ ਤੇ ਅਸੀਂ ਬਸ ਉਸ ਵੇਲੇ ਉਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ ਉਸੇ ਵੇਲੇ ਅਸੀਂ ਉਥੋਂ ਤੁਰ ਪਏ ਆ ਤੇ 5:00 ਵਜੇ ਅਸੀਂ ਘਰ ਪਹੁੰਚ ਗਏ ਆ ਤੇ ਸਾਡੇ ਆਉਂਦਿਆਂ ਨੂੰ ਪੁਲਿਸ ਵੀ ਆਈ ਸੀ ਅਸੀਂ ਰਾਹ ਚ ਹੀ 112 ਨੰਬਰ ਤੇ ਡਾਇਲ ਕਰਕੇ ਇਨਫਾਰਮੇਸ਼ਨ ਦਿੱਤੀ ਸੀ ਕਿ ਸਾਡੇ ਘਰ ਇਦਾਂ ਵਾਰਦਾਤ ਹੋਈ ਆ ਤੇ ਸਾਡੇ ਘਰ ਆਉਂਦਿਆਂ ਨੂੰ ਐਸਐਚਓ ਸਾਹਿਬ ਮੈਡਮ ਉਹ ਹੋਰ ਨਾਲ ਪੁਲਿਸ ਮਿਲਾ ਜਨ ਸਾਰੇ ਮੌਕਾ ਦੇਖਣ ਆਈ ਸੀ ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ ਕਮਰੇ ਦੇ ਵਿੱਚ ਕੀ ਮੰਗ ਕਰਦੇ ਕੋਈ ਪ੍ਰਸ਼ਾਸਨ ਤੋਂ ਸਰ ਅਸੀਂ ਤਾਂ ਇਹੀ ਮੰਗ ਕਰਾਂਗੇ ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਕਿ ਪਈ ਸਾਡਾ ਤਕਰੀਬਨ 10 ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ ਸਭ ਤੋਂ ਮੇਜਰ ਸਾਡੇ ਜਿਹੜੇ ਦੂਰ ਰਵੋਲਵਰ ਆ ਇੱਕ ਮੇਰੇ ਨਾਮ ਤੇ ਸੀ ਇੱਕ ਮੇਰੇ ਹਸਬੰਦ ਦੇ ਨਾਮ ਤੇ ਸੀ ਯੂ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਕਿ ਉਹ ਹੋਰ ਟ੍ਰੇਸ ਹੋ ਜਾਣ ਕਿਸ ਤਰ੍ਹਾਂ ਨਾ ਕਿਉਂਕਿ ਉਹ ਕੋਈ ਵੀ ਬਾਰਦਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅੰਸਰਾਂ ਨੂੰ ਅੱਗੇ ਵੇਚ ਸਕਦੇ ਆ ਤੇ ਛੇਤੀ ਤੋਂ ਛੇਤੀ ਇਹਨੂੰ ਟ੍ਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ ਹੈ ਅੱਜ ਸਾਡੇ ਘਰ ਚ ਹੋਈ ਹੈ ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ ਸਾਡਾ ਜਾਨੀ ਨੁਕਸਾਨ ਵੀ ਹੁੰਦਾ ਅਜੇ ਤਾਂ ਸਾਡਾ ਮਾਲ ਹੀ ਹੋਇਆ ਆ ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ ਇਸ ਕਰਕੇ ਅਸੀਂ ਇਹ ਕਹੂਗੇ ਕਿ ਉਹਨੂੰ ਝੇਤੀ ਤੋਂ ਝੇਤੀ ਪੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੇ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ ਕੱਲ ਚੋਰੀ ਦਾ ਮਾਮਲਾ ਆਇਆ ਹੈ ਇਹ ਕੀ ਮਾਮਲਾ ਹੈ ਔਰ ਕੀ ਇੱਥੇ ਕਾਰਵਾਈ ਕੀਤੀ ਜਾਦੀ ਐਕਚੁਅਲੀ ਸਾਡੇ ਦਸੂਹੇ ਏਰੀਆ ਦੇ ਹਰ ਦੋ ਥਲਾਂ ਇੱਕ ਪਿੰਡ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਈਟੀਓ ਜਗਮਾਨ ਸਿੰਘ ਜੀ ਨੇ ਜਿਨ੍ਹਾਂ ਦੇ ਘਰੋਂ ਰਿਵੋਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਕੰਨੇ ਜਿਹੜੇ ਜਾਣੇ ਦੱਸੇ ਗਏ ਹੈ ਚੋਰੀ ਹੋਣੇ ਦੱਸੇ ਗਏ ਇਹਨੂੰ ਪ੍ਰੋਪਰਲੀ ਟ੍ਰੇਸ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਐ ਦੇ ਉੱਤੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਅਸੀਂ ਸਾਹਮਣੇ ਆਵਾਂਗੇ